ਆਚਾਰਯ ਜੀ, ਇਸ ਕਿਤਾਬ ਦੇ ਕੁਝ ਸਫ਼ੇ ਮੈਂ ਪੜ੍ਹੇ ਹਨ, ਤਾਂ ਆਚਾਰਯ ਜੀ ਪੜ੍ਹਦੇ ਹੋਏ ਅਜਿਹਾ ਲੱਗਿਆ ਕਿ ਇਹ ਕਿਤਾਬ ਜਿਵੇਂ ਚੁਭਦੀ ਹੈ, ਕੰਡਿਆਂ ਵਾਂਗ ਲੱਗਦੀ ਹੈ। ਪਰ ਆਚਾਰਯ ਜੀ, ਤੁਸੀਂ ਇਹ ਲਿਖਿਆ ਹੈ ਤਾਂ ਮੇਰੇ ਭਲੇ ਲਈ ਹੀ ਲਿਖਿਆ ਹੋਵੇਗਾ, ਮੇਰੀ ਸਮਝ ਲਈ ਹੀ ਲਿਖਿਆ ਹੋਵੇਗਾ। ਤਾਂ ਆਚਾਰਯ ਜੀ, ਇਸ ਕਿਤਾਬ ਨੂੰ ਪੜ੍ਹਦੇ ਸਮੇਂ ਮੇਰਾ ਰੁਖ ਕੀ ਹੋਣਾ ਚਾਹੀਦਾ ਹੈ? ਮੈਂ ਇਸ ਨੂੰ ਕਿਵੇਂ ਪੜ੍ਹਾਂ ਤਾਂ ਜੋ ਜਿਸ ਮਕਸਦ ਨਾਲ ਤੁਸੀਂ ਇਹ ਮੇਰੇ ਲਈ ਲਿਖਿਆ ਹੈ, ਉਹ ਮਕਸਦ ਮੈਂ ਚੰਗੀ ਤਰ੍ਹਾਂ ਸਮਝ ਸਕਾਂ ਜਾਂ ਜੋ ਤੁਸੀਂ ਚਾਹੁੰਦੇ ਹੋ ਕਿ ਮੈਂ ਸਮਝਾਂ?
ਸੱਚ ਨੂੰ ਪਰਖਦੇ ਹੋਏ ਪੜ੍ਹੋ, ਹੋਰ ਕੁਝ ਨਹੀਂ। ਹਰ ਇੱਕ ਲਾਈਨ ਜੋ ਗੱਲ ਕਹਿ ਰਹੀ ਹੈ, ਉਹ ਤੁਹਾਡੇ ਲਈ ਸੱਚ ਹੈ ਜਾਂ ਨਹੀਂ, ਇਹ ਪੁੱਛਦੇ ਹੋਏ ਪੜ੍ਹੋ। ਉਸ ਨੂੰ ਕਿਸੇ ਮੰਤਰ ਜਾਂ ਫਾਰਮੂਲੇ ਵਾਂਗ ਨਹੀਂ ਲੈਣਾ, ਠੀਕ ਹੈ? ਉਸ ਨੂੰ ਇੱਕ ਸਵਾਲ ਵਾਂਗ ਲੈਣਾ ਹੈ ਕਿ ਜੋ ਗੱਲ ਇੱਥੇ ਲਿਖੀ ਹੋਈ ਹੈ, ਕੀ ਇਹ ਮੇਰੇ ਲਈ ਸੱਚ ਹੈ? ਜੇ ਸੱਚ ਹੈ ਤਾਂ ਫਾਇਦਾ ਹੋਵੇਗਾ, ਜੇ ਸੱਚ ਨਹੀਂ ਤਾਂ ਅਗਲੀ ਗੱਲ ਤੇ ਆ ਜਾਓ। ਉਸ ਨੂੰ ਕੋਈ ਆਮ ਧਾਰਮਿਕ ਉਪਦੇਸ਼ ਨਾ ਬਣਾਓ। ਇਹ ਤਾਂ ਇਸ ਲਈ ਹੈ ਤਾਂ ਜੋ ਅਸੀਂ ਆਪਣਾ ਚਿਹਰਾ ਦੇਖ ਸਕੀਏ। ਸਮਝ ਆਈ? ਬਸ ਇਸ ਤਰ੍ਹਾਂ ਪੜ੍ਹਨਾ ਹੈ। ਸਾਈਨ ਕਰਾਂ ਇਸ ਤੇ?
ਪਲੀਜ਼, ਆਚਾਰਯ ਜੀ। ਆਚਾਰਯ ਜੀ, ਇੱਕ ਗੱਲ ਹੋਰ ਹੈ। ਆਚਾਰਯ ਜੀ, ਮੈਂ ਵਿਗਿਆਨ ਤੇ ਤਕਨੀਕ ਦੇ ਖੇਤਰ ਵਿੱਚ ਹਾਂ ਅਤੇ ਤੁਹਾਡੇ ਸਾਥ ਵਿੱਚ ਵੀ ਹਾਂ, ਤਾਂ ਆਚਾਰਯ ਜੀ, ਤੁਸੀਂ ਮੈਨੂੰ ਜੀਵਨ ਦੇ ਅੰਤ 'ਚ ਕਿਵੇਂ ਵੇਖਣਾ ਚਾਹੋਗੇ?
ਮੇਰੀ ਜ਼ਿੰਦਗੀ ਦੇ ਜਾਂ ਤੁਹਾਡੀ? ਕਿਸ ਦੇ ਜੀਵਨ ਦੇ ਅੰਤ ਵਿੱਚ? ਤੁਹਾਡੇ?
ਜਦੋਂ ਵੀ ਅੰਤ ਆਵੇ, ਉਸ ਪਲ ਵਿੱਚ ਤੁਸੀਂ ਮੈਨੂੰ ਕਿਵੇਂ ਦੇਖਣਾ ਚਾਹੋਗੇ? ਇੱਕ ਸ਼ਬਦ ਇੱਥੇ ਕਿਰਪਾ ਕਰਕੇ ਲਿਖੋ। ਧੰਨਵਾਦ ਆਚਾਰਯ ਜੀ।